ਆਹ ਦੇਖੋ ਬਾਈ, ਆਹ ਪਏ ਨੇ ਬੈਟ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਵਾਲੇ ਵਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਠੀਕ ਠਾਕ ਹੋ ਨਾ? ਤੇ ਬਾਈ ਜੀ, ਜਿਹੜਾ ਅੱਜ ਵਾਲਾ ਵਲੌਗ ਆਪਣਾ, ਇਹ ਕ੍ਰਿਕਟ ਪ੍ਰੇਮੀਆਂ ਲਈ ਹੈ, ਠੀਕ ਹੈ ਜੀ। ਉਹਨਾਂ ਵਾਸਤੇ ਇਹ ਜ਼ਿਆਦੇ ਹੈ। ਬਾਕੀ ਦੇਖਿਓ ਸਾਰੇ, ਫਰਜ਼ ਤੁਹਾਡਾ ਬਣਦਾ ਦੇਖਣ ਦਾ, ਸਪੋਰਟ ਵੀ ਕਰਿਓ, ਕਮੈਂਟ ਵੀ ਕਰਿਓ, ਸ਼ੇਅਰ ਵੀ ਕਰਿਓ, ਠੀਕ ਹੈ। ਪਰ ਜਿਹੜੇ ਵੱਧ ਇਹ ਵਲੌਗ ਹੈਗਾ ਗਾ ਇੰਟਰਸਟਿੰਗ, ਤੇ ਇਹ ਹੈਗਾ ਜੀ ਕ੍ਰਿਕਟ ਪ੍ਰੇਮੀਆਂ ਲਈ। ਤੇ ਅੱਜ ਆਪਾਂ ਚੱਲੇ ਆ ਮਾਨਸਾ। ਮਾਨਸਾ ਦਾ ਆਪਾਂ ਠੀਕ ਕਰਾ ਕੇ ਲਿਆਉਣਾ ਬੈਟ, ਨਵੇਂ ਲੈ ਕੇ ਆਉਣੇ ਆ ਤੇ ਬੈਟ ਠੀਕ ਕਰਾ ਕੇ ਲਿਆਉਣੇ ਆ। ਬੈਟਾਂ ਦੀ ਕੀ ਸਿਚੁਏਸ਼ਨ ਹੈ, ਇਹ ਤੁਹਾਨੂੰ ਮੈਂ ਦਿਖਾਊਂਗਾ ਹਨਾ, ਵੀ ਕੀ ਹਾਲਤ ਹੋਈ ਪਈ ਆ ਬੈਟਾਂ ਦੀ, ਜਿਹੜੇ ਠੀਕ ਕਰਾਉਣੇ ਨੇ। ਤੇ ਇੱਕ ਮੈਂ ਆ ਤੇ ਇੱਕ ਮੇਰੇ ਨਾਲ ਮੁੰਡਾ ਗਾ ਨਿੱਕਾ ਸੰਧੂ ਭਾਜੀ, ਠੀਕ ਹੈ। ਤੇ ਉਹ ਉੱਥੇ ਕੁਛ ਅਕਾਊਂਟ ਅਕੂੰਟ ਖੁਲਵਾਇਆ ਸੀ, ਉਹ ਲੈਣ ਗਿਆ ਤੇ ਮੈਂ ਇੱਥੇ ਗੱਡੀ 'ਚ ਬੈਠਾ ਤੇ ਆਪਾਂ ਵਲੌਗ ਕਰਤਾ ਸਟਾਰਟ। ਹੁਣ ਆਪਾਂ ਖੜੇ ਆ, ਠੀਕ ਆ, ਉਹ ਵੀ ਆਉਣ ਵਾਲਾ। ਤੇ ਜਾਂਦੇ ਜਾਂਦੇ ਆਪਾਂ ਬਹੁਤ ਇੰਜੋਏ ਕਰਾਂਗੇ ਤੇ ਤੁਹਾਨੂੰ ਵੀ ਕਰਵਾਵਾਂਗੇ, ਠੀਕ ਆ। ਪੂਰਾ ਇੰਟਰਸਟਿੰਗ ਵਲੌਗ ਬਣਾ ਕੇ ਦੇਵਾਂਗੇ ਤੁਹਾਨੂੰ। ਤੇ ਜਿਹੜੇ ਜਿਹੜੇ ਕ੍ਰਿਕਟ ਨੂੰ ਪਸੰਦ ਕਰਦੇ ਹੋ, ਜਰੂਰ ਦੇਖਿਓ। ਜਿਨ੍ਹਾਂ ਨੂੰ ਕ੍ਰਿਕਟ ਖੇਡਣ ਦਾ ਸ਼ੌਂਕ ਆ, ਜਿਹੜੇ ਬੈਟਾਂ ਦੇ ਸ਼ੌਕੀਨ ਨੇ, ਠੀਕ ਆ, ਜਿਨ੍ਹਾਂ ਨੂੰ ਵਧੀਆ ਬੈਟ ਚਾਹੀਦੇ ਆ, ਤੇ ਜਿਹੜੇ ਐਂ ਕਹਿੰਦੇ ਬਸ ਬਾਲ ਬੈਟ ਦੇ ਲੱਗੇ ਤੇ ਸਿੱਧੀ ਬਾਹਰ ਹੀ ਜਾਵੇ, ਠੀਕ ਆ। ਪਹਿਲੀ ਗੱਲ ਤਾਂ ਬਾਈ ਦਮ ਆਪਦੇ 'ਚ ਚਾਹੀਦਾ ਹੁੰਦਾ, ਬਾਲ ਬਾਹਰ ਭੇਜ। ਬਾਕੀ ਬੈਟ ਦੇ ਵੀ ਫਿਰ ਬਹੁਤ ਸਾਰੇ ਹੁੰਦਾ ਬੈਟ ਦੇ। ਤੇ ਐਦਾਂ ਦੀ ਆਪਣਾ ਅੱਜ ਦਾ ਵਲੌਗ ਆ ਤੇ ਬਣੇ ਰਹੋ ਐਂਡ ਤੱਕ ਤੇ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ। ਤੇ ਬੈਟਾਂ ਦੇ ਹਾਲਾਤ ਵੀ ਦੇਖਿਓ ਕੀ ਆ। ਉਹ ਬਾਈ ਮੇਰੇ ਨਾਲ ਆਗਾ ਆਹ, ਇਹ ਆ ਗਿਆ, ਆ ਗਿਆ, ਆ ਗਿਆ। ਇਹ ਕਰੋ ਚੈੱਕ, ਆ ਗਿਆ। ਸਤਿ ਸ੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ ਜੀ।
ਹਾਂ, ਇਹਦੇ ਨਾਲ ਚੱਲੇ ਅੱਜ ਆਪਾਂ, ਠੀਕ ਆ। ਤੇ ਬਾਕੀ ਰਾਹ 'ਚ ਕਰਦੇ ਆ ਗੱਲਾਂ ਬਾਤਾਂ, ਬਣੇ ਰਹੋ, ਦੇਖਿਓ ਜਰੂਰ। ਹਾਂਜੀ, ਹੁਣ ਅਸੀਂ ਜਾਈ ਜਾਂਦੇ ਆਂਗੇ ਤੇ ਥੋੜੀ ਦੂਰ ਰਹਿ ਗਿਆ ਬਸ। ਤੇ ਮੈਂ ਤੁਹਾਨੂੰ ਹੁਣ ਬੈਟਾਂ ਦੀ ਕੰਡੀਸ਼ਨ ਦਿਖਾਉਣਾ ਵੀ ਕੀ ਕੰਡੀਸ਼ਨ ਦੇ ਬੈਟ ਨੇ ਆਪਣੇ ਕੋਲੇ ਹਨਾ, ਜਿਹੜੇ ਲੋਟ ਕਰਾ ਕੇ ਲਿਆਉਣੇ। ਕਿੰਨੇ ਬੈਟ ਲੈ ਕੇ ਆਉਣੇ ਆਪਾਂ? ਚਾਰ ਬੈਟ ਲੈ ਕੇ ਆਉਣੇ ਆ।
ਦੋ ਹੀ ਆ ਸੈੱਟ ਕਰਵਾ
ਦੋ ਸੈੱਟ ਕਰਾ ਕੇ ਲਿਆਉਣੇ ਆ ਤੇ ਦੋ ਨਵੇਂ ਲੈ ਕੇ ਆਉਣੇ। ਦੋ ਨਵੇਂ ਲੈ ਕੇ ਆਉਣੇ ਆ, ਦੋ ਨਵੇਂ ਲੈ ਕੇ ਆਉਣੇ ਆ। ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਤੇ ਸੈੱਟ ਕਰਾਉਣ ਵਾਲੇ ਵੀ ਦਿਖਾਉਣੇ ਵੀ ਆਪਾਂ ਕਿਵੇਂ ਦੇ ਨੇ ਜੀ, ਠੀਕ ਹੈ। ਤੇ ਤੁਸੀਂ ਆਹ ਦੇਖੋ, ਚੈੱਕ ਕਰੋ ਤੁਸੀਂ, ਖੜ ਜਾਓ ਇੱਕ ਮਿੰਟ। ਇੱਕ ਤਾਂ ਆਹ ਬੈਟ ਸੈੱਟ ਕਰਾ ਕੇ ਲਿਆਉਣਾ, ਠੀਕ ਹੈ ਜੀ। ਆਹ ਦੇਖੋ, ਠੀਕ ਹੈ। ਤੇ ਇਹ ਕਿਸੇ ਬੰਦੇ ਨੇ ਫੜਾਇਆ ਸਾਨੂੰ ਹੁਣ। ਤੇ ਆਹ ਬੈਟ ਇੱਥੋਂ ਇਹਨਾਂ ਨੇ ਪਤਾ ਨਹੀਂ ਕਿਹੜੇ ਹਿਸਾਬ ਨਾਲ ਤੋੜਿਆ ਭਰਾਵਾ, ਪਤਾ ਤਾਂ ਥੱਲੇ ਮਾਰਿਆ, ਪਤਾ ਨਹੀਂ ਇਹਦੇ ਉੱਤੇ ਬੈਠੇ ਨੇ, ਪਤਾ ਨਹੀਂ ਕੀ ਹਿਸਾਬ ਕਿਤਾਬ ਜਿਹਾ ਹੋਇਆ, ਠੀਕ ਹੈ। ਪਰ ਇਹ ਬੈਟ ਦੀ ਇਹਨਾਂ ਨੇ ਵਿਚਾਲੋਂ ਤੋੜਤਾ। ਇਹ ਬੈਟ ਵੀ ਉਹ ਬਾਈ ਲੋਟ ਕਰਕੇ ਦਊਗਾ, ਜਿਹਤੋਂ ਆਪਾਂ ਅੱਜ ਬੈਟ ਲੈ ਕੇ ਆਉਣੇ ਨੇ, ਠੀਕ ਹੈ। ਮੈਂ ਤਾਂ ਭਰਾਵਾ ਜਾਣਦਾ ਨਹੀਂ ਹੈਗਾ, ਇਹ ਮੁੰਡੇ ਜਾਣਦੇ ਨੇ, ਮੈਂ ਤਾਂ ਤੁਹਾਨੂੰ ਉੱਥੇ ਜਾ ਕੇ ਦਿਖਾ ਸਕਦਾ ਵੀ ਆਹ ਮੁੰਡਾ ਉਹ। ਤੇ ਆਹ ਦੇਖੋ ਬਈ, ਆਹ ਬੈਟ ਇੱਕ ਤੇ ਜੱਸੀ ਡਾਕਟਰ ਦਾ ਨਾਂ, ਠੀਕ ਹੈ ਜੀ।
ਜੱਸੀ ਡਾਕਟਰ।
ਬੈਟ ਬਣਾਉਂਦਾ ਉਹ। ਤੇ ਦੂਜਾ ਬੈਟ ਆ ਜਿਹੜਾ ਉਹ ਆਹ ਹੈਗਾ। ਤੇ ਇਹਦਾ ਕੀ ਕਰਾਉਣਾ ਗਾ?
ਇਹਦਾ ਹਲਕੀ ਜਿਹੀ ਅਰਲ ਰੈਡੀ ਲਵਾਉਣੀ ਹੈ ਇਹ ਤਾਂ।
ਕੀ ਲਵਾਉਣਾ ਇਹਦਾ?
ਅਰਲਾ ਰੈਡ ਲਵਾਉਣੀ ਹੈ ਹਲਕੀ ਜਿਹੀ।
ਉਹ ਕੀ ਹੁੰਦੀ ਹੈ?
ਆਹ ਚੀਜ਼।
ਅੱਛਾ, ਇਹਦੇ ਭਰਾਵਾ ਆਹ ਚੀਜ਼ ਲਵਾਉਣੀ ਆ, ਠੀਕ ਹੈ, ਕਿਉਂਕਿ ਆਪਾਂ ਨੂੰ ਨੌਲੇਜ ਘੱਟ ਆ ਭਰਾਵਾ ਇਹਦੇ ਬਾਰੇ। ਇਹਨਾਂ ਨੂੰ ਤਾਂ ਨੌਲੇਜ ਹੈਗੀ ਹੁਣ, ਬਾਕੀ ਜਿਹੜੇ ਖੇਡਦੇ ਆ ਕ੍ਰਿਕਟ ਜਾਂ ਜਿਹੜੇ ਦੇਖਦੇ ਆ ਉਹਨਾਂ ਨੂੰ ਤਾਂ ਨੌਲੇਜ ਹੋਊਗੀ। ਤੇ ਤੁਹਾਨੂੰ ਦੱਸਤਾ ਦੋਨੇ ਬੈਟਾਂ ਦਾ ਲੋਟ ਕਰਾਉਣਾ ਤੇ ਬਾਕੀ ਤੁਹਾਨੂੰ ਉੱਥੇ ਜਾ ਕੇ ਦਿਖਾਉਣੇ ਆ। ਬਣੇ ਰਹੋ ਤੇ ਸਪੋਰਟ ਵੀ ਜ਼ਰੂਰ ਕਰਿਆ ਕਰੋ ਵੱਧ ਤੋਂ ਵੱਧ, ਠੀਕ ਆ ਬਾਈ। ਮਿਲਦੇ ਆ ਫਿਰ। ਲਓ ਬਾਈ, ਇੱਧਰ ਆ ਗਏ ਸੀ ਸੁੰਨੀਆਂ ਜਿਹੀਆਂ ਗਲੀਆਂ 'ਚ, ਸਾਰਾ ਸ਼ਹਿਰ ਟੱਪ ਕੇ, ਕ੍ਰਾਸ ਕਰਕੇ ਸ਼ਹਿਰ ਉੱਤੋਂ ਉੱਤੋਂ ਦੀ, ਅਸੀਂ ਤਾਂ ਉੱਤੋਂ ਉੱਤੋਂ ਦੀ ਆਏ ਹਾਂ, ਵੈਸੇ ਵੀ ਸ਼ਹਿਰ ਕ੍ਰਾਸ ਹੋ ਗਿਆ।
ਇਹ ਉਹ ਗੱਲ ਆ ਵੀ ਲੰਡੇ ਨੂੰ ਖੰਡਾ 100 ਕੋਹ ਤੋਂ ਟੱਕਰਦਾ।
100 ਕੋਹ ਤੋਂ ਟੱਕਰਦਾ।
ਵੀ ਖੇਡਣ ਵਾਲਿਆਂ ਨੂੰ ਮਿਸਤਰੀ ਕਿੱਥੇ ਤੇ ਆਇਆ, ਤੁਸੀਂ ਇਹ ਦੇਖ ਲਓ।
ਤੁਸੀਂ ਆਹ ਦੇਖ ਲਓ, ਹੁਣ ਇਹ ਅਸੀਂ ਆਏ ਆ 60 ਕਿਲੋਮੀਟਰ ਦੂਰ ਆ, 60-65 ਕਿਲੋਮੀਟਰ ਸਾਡੇ ਪਿੰਡ ਤੋਂ, ਤੇ ਉੱਥੋਂ ਆਇਆ ਸਿਰਫ ਬੈਟ ਲੋਟ ਕਰਾਉਣ ਤੇ ਬੈਟ ਲੈਣ। ਇਹ ਹੁੰਦਾ ਬਾਈ ਕੀੜਾ, ਕੀੜਾ ਕਿਸੇ ਵੀ ਚੀਜ਼ ਦਾ।
ਹਾਂ ਹਾਂ।
ਠੀਕ ਹੈ, ਕੀੜਾ ਬੰਦੇ ਨੂੰ ਤੰਗ ਹੀ ਕਰਦਾ, ਪਰ ਕੀੜਾ ਚੰਗੇ ਕੰਮ ਦਾ ਹੋਵੇ ਤਾਂ ਚੰਗੀ ਗੱਲ ਹੈ, ਮਾੜੇ ਕੰਮ ਦਾ ਤਾਂ ਚੱਲ ਮਾੜਾ ਹੀ ਹੁੰਦਾ। ਵੀ ਚੰਗੇ ਚੀਜ਼ ਹੋਵੇ ਤਾਂ ਵਧੀਆ ਰਹਿੰਦਾ ਬੰਦਾ। ਹੋਰ ਫਿਰ?
ਹੁਣ ਇਹ ਕੀੜਾ ਸਾਡੇ ਪਿੰਡ ਲਈ ਚੰਗਾ ਹੋ ਚੁੱਕਿਆ ਹੈ, ਕਿਉਂਕਿ ਬਹੁਤ ਸੇਧ ਮਿਲੀ ਜਦੋਂ ਦੇ ਅਸੀਂ ਚਕੇਰੀਆਂ ਦਾ ਟੂਰਨਾਮੈਂਟ ਜਿੱਤਿਆ।
ਇਹ ਟੂਰਨਾਮੈਂਟ ਜਿੱਤੇ ਨੇ ਬਹੁਤ ਵੱਡਾ, ਜਿੱਥੇ ਲੱਖ ਰੁਪਈਆ ਇਨਾਮ ਸੀ। ਠੀਕ ਆ, ਉੱਥੋਂ ਬੰਦੇ ਨੂੰ ਹੌਸਲਾ ਮਿਲਦਾ ਹੈ ਤੇ ਉਹ ਹੌਸਲਾ ਮਿਲ ਗਿਆ, ਤਾਂ ਕਰਕੇ ਹੁਣ ਬੈਟ ਐਡੀ ਐਡੀ ਦੂਰ ਲੈਣ ਆਉਂਦੇ ਨੇ।
ਹਾਂ, ਹੁਣ ਕਿਉਂਕਿ ਨਵੇਂ ਮੁੰਡੇ ਕਈ ਲੱਗੇ ਆ ਸਾਡੇ ਪਿੰਡ ਖੇਡਣ।
ਕਈ ਨਵੀਂ ਜਨਰੇਸ਼ਨ ਤਿਆਰ ਹੋਈ ਜਾਂਦੀ ਨੇ ਟੀਮ ਦੀ। ਚੰਗੀ ਗੱਲ ਆ ਵੈਸੇ, ਖੇਡਾਂ ਬੰਨੀ ਨੂੰ ਬੰਦੇ ਨੂੰ ਆਉਣਾ ਵੀ ਚਾਹੀਦਾ, ਨਸ਼ੇ ਪੱਤੇ ਤੋਂ ਦੂਰ ਰਹਿੰਦਾ।
JK cricket expert.
ਆਹ ਦੇਖ ਲਓ, ਆਹ ਬਾਈ ਕੋਲੇ ਆਏ ਆਪਾਂ, ਠੀਕ ਹੈ, ਤੇ ਅੰਦਰ ਜਾ ਕੇ ਦੇਖਦੇ ਆਂ ਵੀ ਕੀ ਮਾਹੌਲ। Okay sir.
Okay.
ਲੈ ਭਰਾਵਾ, ਹੈ ਨਹੀਂ ਗਾ ਉਹ। ਆਹ ਦੇਖ ਲਓ ਕ੍ਰਿਕਟ ਐਕਸਪਰਟ। ਹੁਣ ਇਹ ਕਰੂਗਾ ਫੋਨ। ਗਰਮੀ ਬਹੁਤ ਜ਼ਿਆਦਾ ਆ, ਬਾਹਰ ਨਿਕਲ ਕੇ ਪਤਾ ਲੱਗ ਰਿਹਾ। ਲੈ, ਆਹ ਬਾਈ ਵੀ ਪਹੁੰਚ ਗਿਆ। ਆਹ ਦੇਖੋ ਬਾਈ, ਆਹ ਪਏ ਨੇ ਬੈਟ, ਚੈੱਕ ਕਰ ਸਕਦੇ ਹੋ ਤੁਸੀਂ। ਠੀਕ ਹੈ, ਦੇਸਾਂ ਦੇ ਰੱਖੀ ਬੈਠਾ ਪਤੰਦਰ। ਇਹ ਕਿਹੜੀ ਲੱਕੜ ਦਾ ਬਣਦਾ ਹੁੰਦਾ ਯਾਰ? ਆਹ ਦੇਖੋ, ਇਹ ਤੋਂ ਤਿਆਰ ਹੁੰਦਾ ਹੈ।
ਇਹਨੇ ਆਪ ਹੀ ਲਿਆਂਦੀ।
ਆਹ ਮਸ਼ੀਨ ਦੀ ਹੈ, ਇੱਧਰ ਪਏ ਨੇ। ਠੀਕ ਆ ਬਈ, ਤੇ ਆ ਬੈਟਾਂ ਦੇ ਰੇਟ ਨੇ। ਉਹ ਕਾਲ ਚ ਹੀ ਫਿਰ।
ਉਹਦੇ ਰੰਗ ਤੇਜ਼ ਭਰਿਆ ਨਹੀਂ।
ਆ ਸਟੈਂਡ ਵੀ ਰੱਖੀ ਬੈਠਾ, ਵੀਡੀਓ ਬਣਾਉਂਦਾ ਹੋਊ ਬਾਈ ਆਪ। ਆ ਚੱਕੋ, ਬੈਟ ਹੀ ਬੈਟ, ਜਿੰਨੇ ਮਰਜ਼ੀ ਲੈ ਜਾਓ। ਹੈਂਡਲ ਹੱਥੇ ਨੂੰ ਕਹਿੰਦੇ ਹੁੰਦੇ ਹੈਗੇ।
ਹਾਂ।
ਲੈ ਬਾਈ, ਆਹ ਇਹਦੇ ਰੇਟ ਨੇ, ਠੀਕ ਹੈ। ਆਹ ਇਹਦੇ ਆਪਦੇ ਤਿਆਰ ਕੀਤੇ ਹੋਏ ਨੇ ਬਾਈ ਦੇ, ਤੇ ਜਿਹੜੇ ਇਹ ਨੇ, ਇਹ ਲੋਕਾਂ ਨੇ ਠੀਕ ਕਰਾਉਣੇ ਦਿੱਤੇ ਹੋਏ ਨੇ, ਠੀਕ ਹੈ। ਹੁਣ ਤੁਸੀਂ ਆਪ ਹੀ ਦੇਖ ਲਓ ਬੰਦੇ ਦੀ ਕਿੰਨੀ ਕੁ ਮੰਗ ਹੈ, ਜਿਹੜੇ ਹਿਸਾਬ ਨਾਲ ਬੈਟ ਪਏ ਨੇ ਇੱਥੇ। ਕਰੋ ਚੈੱਕ। ਆ ਥੱਲੇ ਹੱਥੇ ਦੇਖ ਲਓ, ਆਹ ਤਾਂ ਦੇਸਾਂ ਦੇ ਪਏ ਨੇ। ਇਹ ਇਹਨਾਂ ਦੇ ਬੈਟ ਨੇ, ਤੁਹਾਡੇ ਹੀ ਨੇ ਇਹ?
ਇਹ ਤਿਆਰ ਕਰਾਇਆ, ਆਪਾਂ ਕੈਨੇਡਾ ਭੇਜਣਾ।
ਇਹ ਬੈਟ ਬਾਹਰ ਭੇਜਣਾ ਇਹਨਾਂ ਨੇ, ਕੈਨੇਡਾ। ਉੱਤੇ ਆ ਪੱਥਰ ਜਿਹਾ ਲਾ ਰੱਖਿਆ। ਬਾਕੀ ਆਉਣ ਦੇ ਬਾਈ ਨੂੰ, ਦੇਖਦੇ ਆ ਫਿਰ ਕੀ ਬਣਦਾ। ਲਓ ਬਾਈ, ਕੱਢ ਤੇ ਸਾਹਮਣੇ।
ਲੈ ਬਾਈ, ਸਵੇਰੇ ਆਏ ਸੀ, ਆਥਣ ਹੋ ਗਿਆ ਤੇ ਬੈਟ ਰੈਡੀ ਹੋ ਗਏ। ਚਾਰ ਬੈਟ ਸੀਗੇ। ਸੂਰਜ ਵੀ ਇੱਧਰ ਨੂੰ ਆ ਗਿਆ ਹੁਣ ਤਾਂ, ਆਹ ਦੇਖੋ।
ਜਿਹੜੀ ਅੱਜ ਤੇਰੀ ਬੱਸ ਹੋਈ ਉਹ ਤਾਂ ਦੱਸ।
ਹੈਂ?
ਜਿਹੜੀ ਤੇਰੀ
ਉਹ ਆਪਾਂ ਗੱਡੀ 'ਚ ਬਹਿ ਕੇ ਦੱਸਦੇ ਆ ਵੀ ਕੀ ਕੀ ਸਾਡਾ ਕਿਵੇਂ ਫੀਲ ਹੋਇਆ ਸਾਨੂੰ। ਲਓ ਜੀ, ਹੁਣ ਅਸੀਂ ਚੱਲੇ ਆਂ ਵਾਪਸ। ਅਸੀਂ ਆਏ ਸੀਗੇ 12 ਵਜੇ ਘਰੋਂ ਚੱਲੇ ਸੀ, 1:30 ਵਜੇ ਇੱਥੇ ਆਏ ਸੀਗੇ ਤੇ 6:45 ਹੋ ਗਏ।
ਕਿੰਨਾ ਟਾਈਮ ਚੌਂਕੀ ਭਰਤੀ ਆਪਾਂ? 7 ਘੰਟੇ।
ਹਾਂ, 7 ਘੰਟੇ, 6:45 ਹੋ ਗਿਆ, ਦੇਖ ਲਓ ਤੁਸੀਂ। ਠੀਕ ਹੈ ਜੀ, ਤੇ ਹੁਣ ਅਸੀਂ ਵਾਪਸ ਚੱਲੇ ਆਂ।
ਨਹੀਂ, ਤੈਨੂੰ ਕਿਵੇਂ ਲੱਗਿਆ ਅੱਜ ਮੇਰੇ ਨਾਲ ਆ ਕੇ ਇੱਥੇ?
ਬਹੁਤ ਔਖਾ ਹੋਇਆ ਭਰਾਵਾ ਮੈਂ ਤਾਂ।
ਤੂੰ ਕੀ ਸਲਾਹ ਦੇਣਾ ਚਾਹੇਂਗਾ ਆਪਦੇ?
ਮੈਂ ਇਹੀ ਕਹਿਣਾ ਚਾਹੁੰਦਾ ਵੀ ਭਰਾਵਾ ਨਾ, ਨਾ।
ਜਾਣਾ ਚਾਹੀਦਾ ਕਿ ਨਾ?
ਖੇਡਣ ਵਾਲਾ ਚਾਹੇ ਵਗ ਜੇ, ਪਰ ਉਹਦੇ ਨਾਲ ਮੇਰੇ ਵਰਗਾ ਨਾ ਜਾਵੇ।
ਨਹੀਂ, ਖੇਡਣ ਜਾਏ ਨਾਲ ਉਹਦੇ ਵਗ ਜੇ, ਪਰ ਸਮਾਨ ਲੈਣ ਨਾ ਜਾਵੇ।
ਹਾਂ, ਸਮਾਨ ਲੈਣ ਨਾ ਜਾਵੇ ਉਹਦੇ ਨਾਲ। ਜਿਵੇਂ ਆਹੀ ਕਹਿਣਾ ਵੀ ਖੇਡਣ ਵਾਲਾ ਬੈਟ ਲੈ ਕੇ ਆ ਜਾਓ ਉਰੇ, ਪਰ ਨਾਲ ਨਾ ਉਹਦੇ ਕੋਈ ਆਵੇ। ਠੀਕ ਆ ਭਰਾਵਾ, ਅਸੀਂ ਮੈਂ ਬਹੁਤ ਕੰਮ ਦਾ ਪੂਰਾ ਸਿਰਾ ਭਰਾਵਾ।
ਕੰਮ ਕਿਵੇਂ ਲੱਗਿਆ ਬੰਦੇ ਦਾ?
ਹਾਂ। ਜਿਹੜੀ ਗੱਲ ਸਹੀ ਆ, ਉਹ ਤਾਂ ਸਹੀ ਆ। ਹਾਂ। ਬੈਟ ਬੂਟ ਭਰਾਵਾ ਉਹਨੇ ਲਾਤੇ ਸਿਰਾ ਜਮਾਂ, ਠੀਕ ਆ ਨਾ? ਜਿਹੜਾ ਹੋਰ ਵੀ ਬੰਦੇ ਆਏ ਸੀਗੇ ਸਾਥੋਂ ਬਿਨਾਂ ਉੱਥੇ, ਤੇ ਉਹਨਾਂ ਨੇ ਵੀ ਬੈਟ ਚੈੱਕ ਕੀਤੇ, ਉਹਨਾਂ ਨੇ ਵੀ ਬਹੁਤ ਘੈਂਟ ਬੈਟ ਕਹੇ। ਬੈਟ ਪਰ ਰੀਝ ਲਾਤੀ ਅੱਜ ਭਰਾਵਾ, 6 ਘੰਟੇ, 7 ਘੰਟੇ ਹੋ ਗਏ। ਠੀਕ ਆ ਬਈ ਭਰਾਵਾ, ਆਪਾਂ ਥੱਕ ਗਏ, ਹੁਣ ਅਸੀਂ ਚੱਲੇ ਆਂ ਘਰੇ। ਤੇ ਉਮੀਦ ਕਰਦਾ ਤੁਹਾਨੂੰ ਅੱਜ ਵਾਲਾ ਵਲੌਗ ਆਇਆ ਹੋਊਗਾ ਪਸੰਦ, ਤੇ ਸਪੋਰਟ ਕਰ ਦਿਓ।
ਡਾਕਟਰ ਦਾ ਤਾਂ ਦੱਸ ਦੇ ਬਾਈ ਦਾ।
ਉਹ ਤੋਂ ਬਾਅਦ ਇੱਕ ਬੰਦਾ ਹੋਰ ਆਇਆ ਸੀ ਬਾਈ, ਉਹ ਬਹੁਤ ਮਖੌਲੀ ਸੀ, ਠੀਕ ਹੈ। ਅਸੀਂ ਪਹਿਲਾਂ 4-5 ਘੰਟੇ ਐ ਪੂਰੇ ਸੁੰਨ ਰਹੇ ਤੇ ਉਹ ਤੋਂ ਬਾਅਦ ਉਹ ਬੰਦਾ ਆਇਆ, ਉਹਨੇ ਆ ਕੇ ਰੌਣਕ ਲਾਈ ਹੁਣ ਤੱਕ, ਹੁਣ ਵੀ ਉੱਥੇ ਹੀ ਬੈਠਾ ਉਹ, ਉਹ ਵੀ ਬੈਟ ਸੈੱਟ ਕਰਾਉਣ ਆਏ ਨੇ। ਤੇ ਠੀਕ ਆ, ਉਹਨਾਂ ਨੇ ਰੌਣਕ ਲਾਈ, ਉਦੋਂ ਵਧੀਆ ਲੱਗਿਆ। ਤੇ ਅੱਜ ਵਾਲਾ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਸਪੋਰਟ ਕਰਿਓ, ਸ਼ੇਅਰ ਕਰਿਓ ਤੇ ਵੱਧ ਤੋਂ ਵੱਧ ਕਮੈਂਟ ਕਰਿਓ। ਤੇ ਜਿਨ੍ਹਾਂ ਨੇ ਆਹ ਦੇਖਿਆ ਕ੍ਰਿਕਟ ਵਾਲਿਆਂ ਨੇ, ਉਹ ਜਰੂਰ ਕਮੈਂਟ ਕਰਿਓ।
ਤੇ ਜਰੂਰ ਵਿਜ਼ਿਟ ਕਰਿਓ ਬਾਈ ਜੱਸੀ ਖੀਵਾ।
ਜੱਸੀ ਖੀਵਾ ਮਾਨਸਾ ਬਾਈ, ਤੇ ਜਰੂਰ ਆਇਓ ਭਰਾਵਾ।
ਹਾਂ, ਬਹੁਤ
ਚੰਗੇ ਸਪੋਰਟ ਕਰਿਆ ਕਰੋ, ਜਿਹੜਾ ਕੰਮ ਚੰਗਾ ਕਰਦਾ, ਗੱਲ ਸਿੱਧੀ ਜਿਹੀ ਆ, ਠੀਕ ਆ ਨਾ?
ਸ਼ਿਕਾਇਤ ਦਾ ਮੌਕਾ ਨਹੀਂ ਆਉਂਦਾ ਯਾਰ ਬਾਈ ਕੋਲ, ਇੱਕ ਵਾਰੀ ਬੈਟ ਲੈ ਕੇ ਆਓ ਤੁਸੀਂ ਯਾਰ।
ਠੀਕ ਆ ਨਾ? ਤੇ ਚਲੋ ਬਾਈ, ਠੀਕ ਆ, ਓਕੇ, ਜਿੰਦਾਬਾਦ ਜ਼ਿੰਦਗੀ।
ਓਕੇ।